ਭਾਗ ਤੇਈਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਪਾਲਾ ਆਪਣੇ ਘਰ ਦਾ ਬੂਹਾ ਖੜਕਾਉਂਦਾ ਹੈ ਤੇ ਪਾਲੇ ਦੀ ਮਾਂ ਉਸ ਨੂੰ ਦੇਖ ਹੈਰਾਨ ਹੋ ਜਾਂਦੀ ਹੈ। ਮੋਢੇ ਤੋਂ ਝੋਲਾ ਉਤਾਰ ਕੇ ਪਾਲੇ ਨੇ ਘਰ ਦਾ ਬਾਹਰਲਾ ਬੂਹਾ ਆਪਣੇ ਹੱਥ ਨਾਲ ਖੜਕਾ ਦਿੱਤਾ ਤੇ ਬੂਹੇ ਦੀ ਬੂਹੇ ਦੇ ਖੜਕਣ ਦੀ ਆਵਾਜ਼ ਨੇ ਚੁੱਲ੍ਹੇ ਰੋਟੀ ਲਾਹੁੰਦੀ ਬੀਰੋ ਦੇ ਦਿਲ ਦੀ ਧੜਕਣ ਤੇਜ਼ ਕਰ ਦਿੱਤੀ, ਜਿਸ ਨੂੰ ਸੁਣ ਬੀਰੋ ਚੁੱਲ੍ਹੇ ਰੋਟੀ ਲਾਹੁੰਦੀ ਹੋਈ ਖੜ੍ਹੀ ਹੋ ਗਈ ਤੇ ਭੱਜ ਅੰਦਰ ਜੀਤੋ ਕੋਲ ਗਈ ਤੇ ਆਖਣ ਲੱਗੀ ਕਿ ਬਾਹਰ ਵਾਲੇ ਬੂਹੇ ਨੂੰ ਕੋਈ ਖੜਕਾ ਰਿਹਾ ਹੈ। ਇਹ ਸੁਣ ਮੰਜੇ ਉੱਪਰ ਪਈ ਜੀਤੋ ਨੇ ਆਪਣੇ ਉੱਪਰ ਲਈ ਹੋਈ ਰਜਾਈ ਪਰ੍ਹੇ ਕਰ ਦਿੱਤੀ ਤੇ ਨੰਗੇ ਪੈਰੀਂ ਬਾਹਰ ਨੂੰ ਭੱਜ ਗਈ। ਜੀਤੋ ਭੱਜ ਕੇ ਬਾਹਰ ਵਾਲੇ ਬੂਹੇ ਤੋਂ ਦੋ ਕੁ ਕਦਮ ਪਿੱਛੇ ਨੂੰ ਹੋ ਕੇ ਖੜ੍ਹ ਗਈ। ਜੀਤੋ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਸ਼ਾਇਦ ਜੀਤੋ ਦੀ ਮਮਤਾ ਨੇ ਹਵਾ ਵਿੱਚ ਫੈਲੀ ਪਾਲੇ ਦੀ ਮਹਿਕ ਨੂੰ ਮਹਿਸੂਸ ਕਰ ਲਿਆ ਸੀ ਤੇ ਇੰਨੇ ਨੂੰ ਆਵਾਜ਼ ਆਈ, "ਬੇਬੇ, ਬੂਹਾ ਖੋਲ੍ਹ, ਬੇਬੇ, ਮੈਂ ਹਾਂ ਤੇਰਾ ਪੁੱਤ ਪਾਲਾ।" ਪਾਲਾ ਬੂਹਾ ਖੜਕਾ ਰਿਹਾ ਸੀ। ਇਹ ਸੁਣ ਜੀਤੋ ਨੇ ਦੋਵੇਂ ਹੱਥ ਆਪਣੇ ਮੂੰਹ ਉੱਪਰ ਰੱਖ ਲਏ ਤੇ ਅੰਦਰੋਂ ਆਪਣੀ ਔਲਾਦ ਦੇ ਆਪਣੇ ਨਾਲ ਹੋ ਰਹੇ ਮਿਲਾਪ ਕਾਰਨ ਪਿਘਲ ਕੇ ਬਾਹਰ ਆ ਰਹੇ ਹੰਝੂਆਂ ਨੂੰ ਰੋਕ ਲਿਆ। ਜੀਤੋ ਸਹਿਮੀ ਬੂਹੇ ਕੋਲ ਖੜ੍ਹੀ ਸੀ ਕਿ ਇੰਨੇ ਨੂੰ ਬੀਰੋ ਆ ਗਈ ਤੇ ਉਸਨੇ ਜੀਤੋ ਨੂੰ ਆਪਣੇ ਕਲਾਵੇ ਲੈ ਲਿਆ। "ਬੇਬੇ, ਬੂਹਾ ਖੋਲ੍ਹ, ਬਹੁਤ ਥੱਕ ਗਿਆ ਹਾਂ, ਤੁਰਦਾ-ਤੁਰਦਾ ਸਵੇਰ ਤੋਂ ਤੁਰਿਆ ਹਾਂ, ਨਾਲੇ ਭੁੱਖ ਵੀ ਬਹੁਤ ਲੱਗੀ ਹੈ, ਫਿਰ ਕਰ ਲਈਂ ਆਪਣੇ ਸ਼ਿਕਵੇ ਪੂਰੇ, ਹੁਣ ਬੂਹੇ ਓਹਲੇ ਖੜ੍ਹੀ ਰੋਈ ਨਾ ਜਾ।" ਪਾਲੇ ਨੂੰ ਵੀ ਆਪਣੀ ਮਾਂ ਦੇ ਆਉਣ ਦੀ ਮਹਿਕ ਆਉਣ ਦੀ ਮਹਿਕ ਆਉਣ ਲੱਗ ਪਈ ਸੀ। ਇੰਨੇ ਨੂੰ ਬੀਰੋ ਨੇ ਬੂਹਾ ਖੋਲ੍ਹ ਦਿੱਤਾ ਤੇ ਸਾਹਮਣੇ ਪਾਲੇ ਨੂੰ ਦੇਖ ਦੋਵੇਂ ਹੈਰਾਨ ਰਹਿ ਗਈਆਂ। ਉਹਨਾਂ ਸਾਹਮਣੇ ਇੱਕ ਭਰਵੇਂ ਜੁੱਸੇ ਵਾਲਾ ਜਵਾਨ ਗੱਭਰੂ ਖੜ੍ਹਾ ਸੀ ਤੇ ਉਸਦੇ ਹੱਥ ਇੱਕ ਬੋਰੀ ਦਾ ਬਣਾਇਆ ਹੋਇਆ ਝੋਲਾ ਸੀ, ਜਿਸਨੇ ਇੱਕ ਗਰਮ ਕੰਬਲ ਦੀ ਬੁੱਕਲ ਮਾਰੀ ਹੋਈ ਸੀ, ਜਿਸ ਨੂੰ ਦੇਖ ਜੀਤੋ ਨੇ ਚੀਕ ਮਾਰੀ ਤੇ ਆਖਣ ਲੱਗੀ, "ਵੇ ਪੁੱਤ, ਕਿਹੜੇ ਪਰਦੇਸ ਜਾ ਬੈਠਾ ਸੀ ਚੰਦਰਿਆ, ਤੈਨੂੰ ਕਦੇ ਸਾਡਾ ਮੋਹ ਨੀ ਸੀ ਆਇਆ। ਤੇਰੇ ਵਿਯੋਗ ਵਿੱਚ ਤਾਂ ਮੇਰਾ ਸਰਦਾਰ ਵੀ ਇਸ ਦੁਨੀਆਂ ਨੂੰ ਅਲਵਿਦਾ ਆਖ ਗਿਆ।" ਇਹ ਕਹਿ ਜੀਤੋ ਉੱਚੀ-ਉੱਚੀ ਰੋਣ ਲੱਗ ਪਈ। ਬੇ ਵੇ ਅੰਮੜੀ ਦਿਆ ਜਾਇਆ, ਤੇਰੇ ਕੋਲ ਦੱਸ ਕਿਹੜੀ ਚੀਜ਼ ਦੀ ਕਮੀ ਸੀ? ਇੱਕ ਵਾਰੀ ਮੂੰਹੋਂ ਤਾਂ ਦੱਸਦਾ ਕਿ ਕਿਹੜੀ ਚੀਜ਼ ਪਿੱਛੇ ਲੱਗ ਤੂੰ ਇਸ ਮਹਿਲ ਵਰਗੇ ਘਰ ਨੂੰ ਕਿਸ ਸਹਾਰੇ ਛੱਡ ਕੇ ਚਲਾ ਗਿਆ ਸੀ। ਇਹ ਕਹਿ ਬੀਰੋ ਨੇ ਵੀ ਪਾਲੇ ਨੂੰ ਗਲੇ ਲਾ ਲਿਆ। ਮਾਫ਼ ਕਰ ਦੇ ਬੇਬੇ ਮੈਨੂੰ, ਮੇਰੀ ਮੱਤ ਮਾਰੀ ਗਈ ਸੀ ਕਿ ਮੈਂ ਆਪਣੇ ਬੁੱਢੇ ਮਾਂ-ਬਾਪ ਨੂੰ ਇਸ ਗੰਧਲੇ ਸਮਾਜ ਵਿੱਚ ਛੱਡ ਗਿਆ ਸੀ ਤੇ ਜਿਸ ਦੇ ਵਿਯੋਗ ਵਿੱਚ ਮੇਰਾ ਬਾਪੂ ਇਸ ਦੁਨੀਆਂ ਤੋਂ ਰੁਖ਼ਸਤ ਹੋ ਗਿਆ। ਪਾਲਾ ਪਾਲੇ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਵਹਿ ਤੁਰੇ। ਚੱਲ ਵੇ ਪੁੱਤ, ਅਖੀਰ ਸਾਡੀ ਉਡੀਕ ਪੂਰੀ ਹੋ ਗਈ ਤੇ ਤੂੰ ਆਪਣੇ ਘਰ ਵਾਪਸ ਆ ਗਿਆ ਹੈਂ। ਹੁਣ ਅੰਦਰ ਆ ਤੇ ਮੈਂ ਤੇਰੇ ਲਈ ਗਰਮ-ਗਰਮ ਦੁੱਧ ਲੈ ਆਉਂਦੀ ਹਾਂ। ਚੱਲ ਨੀ ਜੀਤੋ, ਮੁੰਡੇ ਨੂੰ ਅੰਦਰ ਲੈ ਕੇ ਆ, ਹੁਣ ਕੀ ਬਾਹਰ ਹੀ ਖੜ੍ਹੇ ਰਹਿਣਾ ਹੈ। ਇਹ ਕਹਿ ਬੀਰੋ ਅੰਦਰ ਨੂੰ ਆਉਂਦੀ ਹੈ। ਪਾਲਾ ਰੁਕ ਕੇ ਵਾਪਸ ਪਿੱਛੇ ਨੂੰ ਮੁੜਦਾ ਹੈ ਕਿ ਵੇਖਦਾ ਹੈ ਉਹ ਮਹਿਕ ਅਜੇ ਵੀ ਉਸ ਦੇ ਨਾਲ ਹੈ ਜੋ ਉਸ ਨੂੰ ਰਾਣੋ ਦੇ ਹੋਣ ਦਾ ਅਹਿਸਾਸ ਦਿਖਾਉਂਦੀ ਹੈ। ਥੋੜ੍ਹਾ ਰੁਕ ਕੇ ਪਾਲਾ ਬੂਹਾ ਬੰਦ ਕਰ ਦਿੰਦਾ ਹੈ ਤੇ ਆਪਣੀ ਮਾਤਾ ਦੇ ਮੋਢੇ ਆਪਣੀ ਬਾਂਹ ਰੱਖ ਅੰਦਰ ਆਉਂਦਾ ਹੈ। ਪਾਲਾ ਅੰਦਰ ਆ ਪੁੱਛਦਾ ਹੈ ਕਿ ਚਾਚਾ ਜੀ ਕਿੱਧਰ ਨੇ ਤਾਂ ਜੀਤੋ ਦੱਸਦੀ ਹੈ ਕਿ ਉਹ ਵੀ ਇਸ ਜਹਾਨ ਤੋਂ ਕੂਚ ਕਰ ਗਏ ਨੇ। ਇਹ ਸੁਣ ਪਾਲਾ ਹੋਰ ਵੀ ਅਫ਼ਸੋਸ ਮਨਾਉਂਦਾ ਹੈ ਕਿ ਇੰਨੇ ਬੀਰੋ ਹਾਰਨੇ ਪਈ ਕਾੜ੍ਹਨੀ ਵਿੱਚੋਂ ਦੁੱਧ ਦਾ ਗਲਾਸ ਭਰ ਕੇ ਪਾਲੇ ਨੂੰ ਲਿਆ ਦਿੰਦੀ ਹੈ। ਪਾਲਾ ਦੁੱਧ ਦਾ ਗਲਾਸ ਫੜ ਲੈਂਦਾ ਹੈ ਤੇ ਪੀ ਜਾਂਦਾ ਹੈ। ਮੈਂ ਤਾਂ ਪਿੰਡ ਦੇ ਲੋਕਾਂ ਤੋਂ ਸੁਣਿਆ ਹੈ ਕਿ ਜੀਤੋ ਦਾ ਮੁੰਡਾ ਪਾਲਾ ਤਾਂ ਸਿਰੇ ਦਾ ਨਸ਼ੇੜੀ ਤੇ ਚੋਰ ਹੈ, ਜੋ ਆਪਣਾ ਨਸ਼ਾ ਪੂਰਾ ਕਰਨ ਲਈ ਹਰ ਕਿਸੇ ਨਾਲ ਲੁੱਟ-ਖੋਹ ਕਰਦਾ ਹੈ। ਜੀਤੋ ਪਾਲੇ ਤੋਂ ਪੁੱਛਦੀ ਹੈ, ਲੈ ਅਜੇ ਮੁੰਡੇ ਨੇ ਆ ਕੇ ਥਕੇਵਾਂ ਵੀ ਨਹੀਂ ਉਤਾਰਿਆ ਕਿ ਆਪ ਬੇਬੇ ਉਸ ਨੂੰ ਮਿਹਣੇ ਮਾਰਨ ਲੱਗ ਪਈ। ਬੀਰੋ ਗਲਾਸ ਚੱਕਦੀ ਹੋਈ ਬੋਲੀ, ਸਹੀ ਸੁਣਿਆ ਸੀ ਮਾਸੀ ਬੇਬੇ ਨੇ, ਉਸ ਦਾ ਪਾਲਾ ਕਿਸੇ ਵੇਲੇ ਸਿਰੇ ਦਾ ਚੋਰ ਤੇ ਨਸ਼ੇੜੀ ਸੀ, ਜੋ ਨਸ਼ੇ ਦੀ ਤੋੜ ਪੂਰੀ ਕਰਨ ਲਈ ਲੁੱਟਾਂ-ਖੋਹਾਂ ਕਰਦਾ ਸੀ, ਪਰ ਕਿਸੇ ਦੇ ਕਹਿਣ 'ਤੇ ਉਸ ਨੇ ਇਹ ਸਭ ਛੱਡ ਦਿੱਤਾ ਤੇ ਉਸ ਦੇ ਕਹਿਣ 'ਤੇ ਹੀ ਆਪਣੇ ਬੁੱਢੜੇ ਮਾਪਿਆਂ ਦੀ ਸੇਵਾ ਕਰਨ ਲਈ ਵਾਪਸ ਪਿੰਡ ਨੂੰ ਪਰਤਿਆ ਹਾਂ। ਇਹ ਕਹਿ ਪਾਲਾ ਆਪਣੀ ਮਾਂ ਦੇ ਪੈਰਾਂ ਕੋਲ ਜਾ ਬੈਠਾ। ਅੱਛਾ ਪੁੱਤ, ਕੌਣ ਸੀ ਉਹ ਭਲਾ ਮਾਣਸ ਜਿਸ ਨੇ ਤੇਰੇ ਇਹ ਸਾਰੇ ਐਬ ਛੁਡਾ ਦਿੱਤੇ? ਇਹ ਕਹਿ ਜੀਤੋ ਪਾਲੇ ਨੂੰ ਆਪਣੇ ਕੋਲ ਬਿਠਾ ਲਿਆ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੱਧ ਤੋਂ ਵੱਧ ਸਪੋਰਟ ਕਰਨਾ, ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.